ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਜਿੱਦਾਂ ਤੁਸੀਂ ਚਾਹੋ ਬੁਟੀਕ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਵਰਕ ਆ, ਫੈਬਰਿਕ ਆ, ਸਟਿਚਿੰਗ ਆ, ਹਨਾ, ਜੋ ਵੀ ਤੁਸੀਂ ਚਾਹੋ ਆਪਣਾ ਸਾਡੇ ਵਾਲੇ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ। ਤੇ ਸਾਡਾ ਤੁਸੀਂ YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਦੇਖੋ ਤੇ ਆਪਣਾ ਤਿਆਰ ਕਰਵਾਓ। ਜੇ ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈਗੀ ਤਾਂ ਤੁਸੀਂ ਉਹ ਵੀ ਸਾਨੂੰ ਭੇਜ ਕੇ ਸੇਮ ਉਹੋ ਜਿਹਾ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹੈਗੇ, ਸਾਰੇ ਆਪਣੇ ਬਹੁਤ ਜ਼ਿਆਦਾ ਸੋਹਣੇ ਹਨਾ ਜਿਹੜੇ ਵਰਕ ਵਾਲੇ ਸੂਟ ਆਪਾਂ ਰੈਡੀ ਕਰਵਾਏ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਤੁਸੀਂ ਸੇਮ ਵੀ ਤਿਆਰ ਕਰਵਾ ਸਕਦੇ ਹੋ ਉਹ ਸੂਟਾਂ 'ਤੇ, ਤੁਸੀਂ ਆਪਣੀ ਫੈਬਰਿਕ ਵੀ ਅਲੱਗ ਕਰਵਾ ਸਕਦੇ ਹੋ ਤੇ ਆਪਣਾ ਜਿਹੜਾ ਤੁਸੀਂ ਵਰਕ ਹੈਗਾ ਉਹ ਵੀ ਅਲੱਗ ਕਰਵਾ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਜਾਰਜੈਟ ਫੈਬਰਿਕ ਆ, ਬਹੁਤ ਸੋਹਣਾ ਡਾਰਕ ਜਿਹਾ ਪਿਸਤਾ ਕਲਰ ਹੈਗਾ, ਇਹ ਲਾਈਟ ਨਹੀਂ ਹੈਗਾ, ਡਾਰਕ ਪਿਸਤਾ ਕਲਰ ਆ। ਜਾਰਜੈਟ ਫੈਬਰਿਕ ਤੇ ਆਪਣੇ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ। ਨੀਚੇ ਦੇਖੋ ਏਦਾਂ ਬਾਰਡਰ ਹੈਗਾ, ਸਾਰਾ ਆਪਣਾ ਜਰੀ ਨਾਲ ਬਾਰਡਰ ਤਿਆਰ ਹੋਇਆ, ਉੱਪਰ ਆਪਣੇ ਸਾਰਾ ਥ੍ਰੈਡ ਵਰਕ ਨਾਲ ਹੋਇਆ ਹੈ। ਪੀਚ ਦੇ ਲਾਈਟ ਤੇ ਡਾਰਕ ਸ਼ੇਡ ਆਪਾਂ ਦੋ ਸ਼ੇਡ ਆਪਾਂ ਯੂਜ਼ ਕੀਤੇ ਹੋਏ ਨੇਗੇ, ਡਾਰਕ ਪੀਚ ਲਾਈਟ ਸ਼ੇਡ ਤੇ ਆਪਣਾ ਨਾ ਡਾਰਕ ਤੇ ਲਾਈਟ, ਦੋ ਸ਼ੇਡ ਨੇ ਜਿਹੜੇ ਯੂਜ਼ ਕੀਤੇ ਨੇ ਆਪਾਂ ਪੀਚ ਦੇ। ਤੇ ਨੀਚੇ ਆਪਣਾ ਜਰੀ ਦਾ ਵਰਕ ਹੈ, ਕਾਫੀ ਆਪਣਾ ਸ਼ਰਟ ਦੇ ਜਿਹੜਾ ਉੱਪਰ ਹੈਗਾ ਫਰੰਟ ਤੇ ਵਰਕ ਆ ਜਾਊਗਾ। ਹਾਂਜੀ, ਦੇਖੋ ਇੱਧਰ ਆਪਣੀ ਇਹਦੀ ਬਾਂਹ ਦਾ ਵਰਕ ਆ ਜਾਊਗਾ, ਆਹ ਵਾਲਾ ਵਰਕ ਆ ਜਿਹੜਾ ਇਹਦੀ ਬਾਂਹ ਦੇ ਉੱਪਰ ਆ ਗਿਆ। ਦੇਖੋ ਇੱਦਾਂ ਵਧੀਆ ਬਾਰਡਰ ਹੀ ਆਪਣਾ ਜਿਹੜਾ ਇਹਦੀ ਬਾਂਹ ਦੇ ਉੱਪਰ ਬਣਿਆ ਹੋਇਆ ਹੈਗਾ, ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਹੈਗਾ। ਨਾਲ ਪਿਓਰ ਚਨੂਨ ਦਾ ਦੁਪੱਟਾ ਹੈਗਾ, ਫੋਰ ਸਾਈਡ ਦੁਪੱਟੇ ਨੂੰ ਆਪਾਂ ਟਾਈ ਡਾਈ ਕਰਵਾਇਆ, ਵਿੱਚ ਜੈਪੁਰੀ ਜਿਹੜੇ ਸਰਕਲ ਨੇ ਉਹ ਵੀ ਪਾਏ ਹੋਏ ਨੇਗੇ ਤੇ ਪੀਚ ਕਲਰ ਦੀ ਫਿਨਿਸ਼ਿੰਗ ਦੇ ਨਾਲ ਆਪਾਂ ਇਹਨੂੰ ਰੈਡੀ ਕੀਤਾ ਦੁਪੱਟੇ ਨੂੰ। ਜਾਰਜੈਟ ਫੈਬਰਿਕ ਆ, ਚਨੂਨ ਦਾ ਦੁਪੱਟਾ ਗਾ। ਤੁਸੀਂ ਕਿਸੇ ਵੀ ਫੈਬਰਿਕ ਤੇ ਆਪਣਾ ਇਹ ਡਿਜ਼ਾਈਨ ਆ ਜਿਹੜਾ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਆਪਣਾ ਟੈਬੀ ਸਿਲਕ ਤੇ ਤਿਆਰ ਆ ਤੇ ਸਕਾਈ ਕਲਰ ਹੈਗਾ। ਟੈਬੀ ਸਿਲਕ ਦਾ ਆਪਣਾ ਸੂਟ ਆ ਤੇ ਮਸ਼ੀਨ ਵਰਕ ਦੇ ਨਾਲ ਦੇਖੋ ਆਪਾਂ ਨੇ ਤਿਆਰ ਕਰਵਾਇਆ ਹੈਗਾ। ਮਸ਼ੀਨ ਵਰਕ ਦਾ ਸੂਟ ਆਪਣਾ ਇਹ ਟੈਬੀ ਸਿਲਕ ਦੀ ਇਹਦੀ ਫੈਬਰਿਕ ਆ ਗਈ। ਸਕਾਈ ਕਲਰ ਆ, ਬਹੁਤ ਸੋਹਣਾ ਪਿਆਰਾ ਜਿਹਾ ਕਲਰ ਆ ਦੇਖੋ ਆਪਣਾ ਸਕਾਈ। ਇਹਦੇ ਦੇਖੋ ਇਹਦਾ ਘੇਰੇ ਤੇ ਵੀ ਵੇਲ ਆਊਗੀ, ਇਹਦਾ ਬਾਰਡਰ ਬਣਿਆ ਹੋਇਆ ਘੇਰੇ ਤੇ, ਫਿਰ ਸੈਂਟਰ ਪੈਨਲ ਨੇ ਵਿਚਕਾਰ ਬਾਰਡਰ ਹੈਗਾ ਤੇ ਗਲੇ ਦਾ ਵਰਕ ਆ ਪੂਰਾ ਹੈਵੀ ਆਪਣਾ ਮਸ਼ੀਨ ਵਰਕ 'ਚ ਤਿਆਰ ਹੈਗਾ। ਇਹ ਮਸ਼ੀਨ ਵਰਕ ਦਾ ਸਾਰਾ ਸੂਟ ਆ ਤੇ ਮਜੈਂਟਾ ਕਲਰ ਤੇ ਗੋਲਡਨ ਸ਼ੇਡ ਆਪਾਂ ਨੇ ਮੇਨ ਰੱਖਿਆ ਦਾ, ਬਾਕੀ ਸੂਟ ਨਾਲ ਦਾ ਡਾਰਕ ਕਰਕੇ ਕਲਰ ਸਕਾਈ ਲੱਗਿਆ ਹੋਇਆ ਹੈਗਾ। ਇਹ ਆਪਣੀ ਸ਼ਰਟ ਦੇ ਫਰੰਟ ਦਾ ਵਰਕ ਆ ਗਿਆ, ਸਾਰਾ ਫਰੰਟ ਭਰਿਆ ਹੋਇਆ ਹੈਗਾ ਆਪਣੀ ਸ਼ਰਟ ਦਾ। ਤੇ ਇਧਰ ਆਪਣੀ ਇਹਦੀ ਵਰਕ ਆ ਜਾਊਗਾ ਬਾਹਾਂ ਦਾ, ਆਹ ਵਾਲਾ ਬਾਹਾਂ ਤੇ ਵਰਕ ਆ ਗਿਆ।
ਤੁਸੀਂ ਆਪਣਾ ਬਾਟਮ ਤੇ ਨਾਲ ਕਰਵਾ ਸਕਦੇ ਹੋ, ਅਗਰ ਤੁਹਾਨੂੰ ਪਸੰਦ ਆ ਤਾਂ ਬਾਟਮ ਦਾ ਵਰਕ ਨਾਲ ਐਡ ਕਰਵਾ ਸਕਦੇ ਹੋਗੇ। ਤੇ ਨਾਲ ਪਿਓਰ ਚਨੂਨ ਦਾ ਦੁਪੱਟਾ ਆਪਾਂ ਇਹਦੇ ਰੈਡੀ ਕਰਵਾਇਆਗਾ। ਤੇ ਇਹਦਾ ਲੜਾਂ ਤੋਂ ਦੇਖੋ, ਇਹਨੂੰ ਟਾਈ ਡਾਈ ਕੀਤਾ ਹੋਇਆ ਆਪਾਂ ਨੇ, ਲੜਾਂ ਤੋਂ ਟਾਈ ਡਾਈ ਹੋਇਆ ਹੈਗਾ। ਬਹੁਤ ਸੋਹਣਾ ਆਪਣਾ ਜਿਹੜਾ ਸੂਟ ਆ ਬਣ ਕੇ ਤਿਆਰ ਹੋਇਆਗਾ। ਪਿਓਰ ਚਨੂਨ ਦਾ ਦੁਪੱਟਾ ਹੈਗਾ ਤੇ ਟੈਬੀ ਸਿਲਕ ਦਾ ਸੂਟ ਆ, ਮਸ਼ੀਨ ਵਰਕ 'ਚ ਆਪਣਾ ਇਹ ਤਿਆਰ ਹੈਗਾ। ਤੁਸੀਂ ਵੀ ਆਪਣਾ ਕਿਸੇ ਵੀ ਫੈਬਰਿਕ 'ਚ, ਕਿਸੇ ਵੀ ਕੰਟਰਾਸਟ 'ਚ ਜਾ ਕੇ ਇਹ ਜਿਹੜਾ ਸੂਟ ਹੈਗਾ ਤਿਆਰ ਕਰਵਾ ਸਕਦੇ ਹੋ। ਅਗਰ ਸੇਮ ਟੂ ਸੇਮ ਰੈਡੀ ਕਰਵਾਉਣਾ ਤਾਂ ਆਪਣਾ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਬਹੁਤ ਸੋਹਣਾ ਪਿਆਰਾ ਜਿਹਾ ਕਲਰ ਹੈ ਇਹਦਾ ਵੀ। ਇਹ ਵੀ ਆਪਣਾ ਮਸ਼ੀਨ ਵਰਕ 'ਚ ਤਿਆਰ ਹੈਗਾ। ਬਹੁਤ ਸੋਹਣਾ ਡਿਫਰੈਂਟ ਜਿਹਾ ਪਿਆਰਾ ਜਿਹਾ ਕਲਰ ਹੈਗਾ ਆਪਣਾ ਇਹ। ਦੇਖੋ, ਇਹਦਾ ਇਹ ਮਸ਼ੀਨ ਵਰਕ ਦੇ ਨਾਲ ਤਿਆਰ ਆ। ਬਹੁਤ ਵਧੀਆ ਹੈਵੀ ਵਰਕ ਹੋਇਆ ਹੈ ਇਹਦੇ ਤੇ ਵੀ ਸਾਰੇ ਤੇ। ਇਹ ਵਾਲਾ ਵਰਕ ਹੈ ਇਹਦੇ ਚਾਕਾਂ ਤੇ, ਘੇਰੇ ਤੇ, ਤੇ ਵਿੱਚ ਵੱਡੇ ਵੱਡੇ ਇਹਦੇ ਫਲਾਰ ਨੇਗੇ, ਬੂਟੇ ਜਿਹੇ ਬਣੇ ਹੋਏ ਨੇਗੇ। ਦੇਖੋ, ਐਵੇਂ ਸਾਰਾ ਵਰਕ ਆ, ਕਾਫੀ ਸੋਹਣਾ ਹੈਗਾ। ਤੁਸੀਂ ਇਹ ਪਸ਼ਮੀਨੇ ਤੇ ਵੀ ਟਰਾਈ ਕਰ ਸਕਦੇ ਹੋਗੇ, ਬਹੁਤ ਸੋਹਣਾ ਲੱਗੂ ਪਸ਼ਮੀਨੇ ਤੇ ਵੀ ਬਣਿਆ ਹੋਇਆ ਇਹ। ਦੇਖੋ, ਇਹ ਵਾਲਾ ਇਹਦੀ ਬਾਹਾਂ ਦੇ ਵਰਕ ਆ ਗਿਆ, ਪੂਰਾ ਹੈਵੀ। ਦੇਖੋ, ਬਾਹਾਂ ਤੇ ਵਰਕ ਆ ਇਹਦੇ, ਆਹ ਵਾਲਾ ਬਾਹਾਂ ਤੇ ਵਰਕ ਆ ਗਿਆ ਇਹਦਾ। ਇਹ ਬਾਹਾਂ ਦਾ ਵਰਕ ਆ ਗਿਆ ਤੇ ਇਹਦਾ ਚਾਕੇ ਦਾ ਵਰਕ ਆ ਗਿਆ। ਇੱਧਰ ਇਹਦੀ ਬਾਟਮ ਦਾ ਵਰਕ ਆ ਗਿਆ। ਆਹ ਵਾਲੇ ਫਲਾਰ ਨੇ ਜਿਹੜੇ ਦੇਖੋ, ਇਹ ਬਾਟਮ ਤੇ ਬਣੇ ਹੋਏ ਨੇਗੇ। ਕਾਫੀ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆਗਾ। ਤੁਸੀਂ ਆਪਣਾ ਕਿਸੇ ਵੀ ਕਲਰ ਕੰਟਰਾਸਟ 'ਚ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਨਾਲ ਪਿਓਰ ਚਨੂਨ ਦਾ ਦੁਪੱਟਾ। ਦੇਖੋ, ਇੱਦਾਂ ਜੈਪੁਰੀ ਚੱਕਰ ਜਿਹਾ ਆਪਣੇ ਜਿਹੜਾ ਨੱਬ ਵਿੱਚ ਸ਼ੇਡ ਸੀਗਾ ਇਹਦਾ, ਓਨੀਅਨ ਸ਼ੇਡ ਜਿਹਾ ਪਰ ਲਵੈਂਡਰ ਜਿਹਾ, ਉਹਦੇ ਨਾਲ ਆਪਾਂ ਜੈਪੁਰੀ ਚੱਕਰਾਂ ਨਾਲ ਇਹ ਤਿਆਰ ਕਰਵਾਇਆ ਹੈਗਾ। ਤੁਸੀਂ ਆਪਣਾ ਕਿਸੇ ਵੀ ਕਲਰ 'ਚ, ਕਿਸੇ ਵੀ ਕੰਟਰਾਸਟ 'ਚ, ਜਿਵੇਂ ਤੁਹਾਨੂੰ ਪਸੰਦ ਆ, ਜਿਹੜੇ ਫੈਬਰਿਕ 'ਚ ਤੁਸੀਂ ਕਰਵਾਉਣਾਗਾ, ਕਿਸੇ ਸਿੰਥੈਟਿਕ ਫੈਬਰਿਕ ਤੇ, ਜਿਵੇਂ ਤੁਸੀਂ ਪਾਰਟੀ ਵੇਅਰ ਸੂਟ ਇੱਦਾਂ ਦਾ ਰੈਡੀ ਕਰਵਾਉਣਾ ਮਸ਼ੀਨ ਵਰਕ ਦੇ ਨਾਲ, ਤਾਂ ਤੁਹਾਡਾ ਇਹ ਪਾਰਟੀ ਵੇਅਰ ਸੂਟ ਵੀ ਤਿਆਰ ਹੋ ਜੂ ਸਿੰਥੈਟਿਕ ਫੈਬਰਿਕ ਤੇ, ਟੈਬੀ ਤੇ ਹਨਾ, ਆਪਣਾ ਕਰੇਪ ਵਗੈਰਾ ਤੇ, ਸਿਲਕ ਤੇ, ਖਾਦੀ ਸਿਲਕ ਤੇ, ਕਿਵੇਂ ਮਰਜ਼ੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜਿਵੇਂ ਤੁਹਾਡੀ ਚੋਇਸ ਆ, ਪਸੰਦ ਆ, ਦੱਸ ਕੇ ਆਪਣੀ ਆਰਡਰ ਜਿਹੜਾ ਤੁਸੀਂ ਸਾਨੂੰ ਕਰ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਸੂਟ ਆਪਣਾ, ਇਹ ਆਪਾਂ ਨੇ ਮੈਚਿੰਗ ਤਿਆਰ ਕਰਵਾਇਆ ਹੈਗਾ। ਮੈਚਿੰਗ ਸੂਟ ਆਪਣਾ ਮਸਲੀਨ ਤੇ ਰੈਡੀ ਕਰਵਾਇਆ ਆਪਾਂ ਨੇ ਇਹ। ਦੇਖੋ, ਮਸਲੀਨ ਦਾ ਸੂਟ ਆਪਣਾ, ਇਹਦਾ ਮੈਚਿੰਗ ਹੈਗਾ ਇਹ। ਇਹ ਬਾਟਮ ਹੈ ਇਹਦੀ ਤੇ ਇਹ ਆ ਗਈ ਇਹਦੀ ਸ਼ਰਟ। ਬਾਟਮ ਨਾਲ ਦਾ ਆਪਣੇ ਨੀਚੇ ਦੇਖੋ ਪੈਚ ਲੱਗਿਆ ਹੋਇਆ ਤੇ ਸ਼ਰਟ ਤੇ ਐਦਾਂ ਬਾਟਮ ਨਾਲ ਦਾ ਪੈਚ ਲਗਾ ਕੇ ਤੇ ਫਿਰ ਉਹ ਤੇ ਵਰਕ ਹੋਇਆ ਹੋਇਆ ਹੈਗਾ। ਫਿਰ ਇਹਦੇ ਤਿੰਨ ਚਾਰ ਫਲਾਰ ਆ ਜਾਣਗੇ ਐਦਾਂ ਘੇਰੇ ਦੇ ਉੱਪਰ। ਤੇ ਫਿਰ ਦੇਖੋ ਇਹਦੇ ਬਾਹਾਂ ਦਾ ਵਰਕ, ਆਹ ਵਾਲਾ ਆ ਗਿਆ ਇਹਦੀਆਂ ਬਾਹਾਂ ਦਾ ਵਰਕ। ਇਹਦੇ ਪੈਚ ਨਾਲ ਹੀ ਬਾਹਾਂ ਦਾ ਵਰਕ ਹੈਗਾ ਤੇ ਇਹਦੇ ਫਲਾਰ ਬਣੇ ਹੋਏ ਨੇਗੇ। ਇਧਰ ਆ ਗਈ ਬਾਟਮ ਮੈਚਿੰਗ। ਬਾਟਮ ਦੀਆਂ ਮੂਹਰੇ ਤੇ ਆਪਣੇ ਦੇ ਜਿਗ ਜੈਗ ਜੇ ਵਾਲਾ ਵਰਕ ਮਿਲੂਗਾ ਤੇ ਨਾਲ ਇਹਦੇ ਮਸਲੀਨ ਦਾ ਹੀ ਦੁਪੱਟਾ ਹੈਗਾ ਤੇ ਆਪਾਂ ਸੂਟ ਨਾਲ ਦੀ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਸੋਹਣਾ ਸੂਟ ਆਪਣਾ ਡਿਫਰੈਂਟ ਜਿਹਾ ਤਿਆਰ ਹੈਗਾ। ਪਸ਼ਮੀਨੇ ਤੇ ਤੁਸੀਂ ਇਹ ਡਿਜ਼ਾਈਨ ਤਿਆਰ ਕਰਾਓਗੇ ਮੈਚਿੰਗ ਸੂਟ, ਤੁਹਾਡਾ ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ ਇਹ। ਜੇਕਰ ਤੁਸੀਂ ਪਸ਼ਮੀਨੇ ਦਾ ਇੱਦਾਂ ਮੈਚਿੰਗ ਦੇ ਨਾਲ ਕਰਵਾਉਣਾਗਾ, ਐਦਾਂ ਹੀ ਪੈਚ ਲਗਾ ਕੇ ਐਦਾਂ ਹੀ ਸਾਰਾ ਹਨਾ, ਕਾਫੀ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਊ ਪਸ਼ਮੀਨੇ ਤੇ। ਤੁਸੀਂ ਇਹ ਡਿਜ਼ਾਈਨ ਮਤਲਬ ਡਿਫਰੈਂਟ ਜਿਹਾ ਬਣੂਗਾ ਪਸ਼ਮੀਨੇ ਤੇ, ਕਿਉਂਕਿ ਇਹ ਜ਼ਿਆਦਾਤਰ ਆਪਾਂ ਗਰਮੀਆਂ ਵਾਲੇ ਸੂਟਾਂ ਤੇ ਕਰਵਾਉਣੇ ਹੁੰਦੇ ਇਹ ਵਾਲਾ ਡਿਜ਼ਾਈਨ। ਜੇਕਰ ਤੁਸੀਂ ਪਸ਼ਮੀਨੇ ਤੇ ਕਰਾਓਗੇ ਤਾਂ ਕਾਫੀ ਸੋਹਣਾ ਬਣੂਗਾ ਆਪਣਾ। ਬਾਕੀ ਤੁਹਾਡੀ ਜਿਵੇਂ ਪਸੰਦ ਆ, ਚੋਇਸ ਆ, ਕਿਸੇ ਸਿੰਥੈਟਿਕ ਫੈਬਰਿਕ ਤੇ, ਜਾਰਜੱਟ ਵਗੈਰਾ ਤੇ ਕਰਵਾਉਣਾ ਤਾਂ ਉੱਦਾਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ।
ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਜਾਰਜੱਟ ਫੈਬਰਿਕ ਤੇ ਰੈਡੀ ਆ ਆਪਣਾ, ਤੇ ਬਲੈਕ ਕਲਰ ਹੈਗਾ ਇਹਦਾ। ਬਲੈਕ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ, ਜਾਰਜੱਟ ਫੈਬਰਿਕ ਹੈਗੀ, ਜੈਡ ਬਲੈਕ ਕਲਰ ਹੈ ਇਹਦਾ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੂਟ ਹੈ ਜਿਹੜਾ ਤਿਆਰ ਹੋਇਆ ਹੋਇਆ ਹੈਗਾ। ਤੇ ਇਹ ਆਪਣਾ ਚਾਕਾਂ ਤੇ ਘੇਰੇ ਤੇ ਆਪਣਾ ਵਰਕ ਹੋਇਆ ਹੈਗਾ। ਦੇਖੋ, ਏਦਾਂ ਘੇਰੇ ਦੇ ਉੱਪਰ ਵਰਕ ਆ ਗਿਆ, ਚਾਕਾਂ ਦੇ ਉੱਪਰ ਵੱਡਾ ਫਲਾਰ ਆ ਗਿਆ, ਇੱਧਰ ਇੱਧਰ ਛੋਟੇ ਆ ਗਏ, ਉੱਪਰ ਆ ਜਾਣਗੇ ਏਦਾਂ, ਤੇ ਬਾਂਹ ਦੇ ਉੱਪਰ ਆ ਗਏ। ਦੇਖੋ, ਇਹ ਵਾਲਾ ਵਰਕ ਇਹਦੀ ਬਾਂਹ ਦੇ ਉੱਪਰ ਆ ਗਿਆ। ਇਦਾਂ ਤੁਸੀਂ ਆਪਣਾ ਚਾਹੋ ਤਾਂ ਇਹ ਬਾਟਮ ਦੇ ਉੱਪਰ ਵੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਹਨਾ ਜਿਹੜਾ ਵਰਕ ਹੈਗਾ ਇਹ ਹੋਇਆ ਹੋਇਆ ਹੈਗਾ। ਤੇ ਨਾਲ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ। ਫੋਰ ਸਾਈਡ ਇਹਦੇ ਦੇਖੋ ਇਦਾਂ ਟਾਈ ਡਾਈ ਹੋਈ ਹੋਈ ਹੈਗੀ, ਤੇ ਇਦਾਂ ਆਪਾਂ ਨੇ ਗੋਲਡਨ ਗੋਟੇ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਤਿਆਰ ਹੋਇਆ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਫੈਬਰਿਕ ਹੈ ਜਿਹੜਾ ਕੋਈ ਵੀ ਆਪਣਾ ਸਿਲੈਕਟ ਕਰ ਸਕਦੇ ਹੋ। ਇਹ ਸੂਟ ਤਾਂ ਆਪਣਾ ਸਦਾ ਬਹਾਰ ਹੀ ਹੈਗਾ, ਡਿਜ਼ਾਈਨ ਕਾਫੀ ਸਾਰੇ ਤਾਂ ਬਣਦਾ ਹੀ ਰਹਿੰਦਾ ਹੈਗਾ। ਇਹਦਾ ਕਦੇ ਕਿਸੇ ਕਲਰ ਤੇ, ਕਿਸੇ ਫੈਬਰਿਕ ਤੇ ਇਹਨੂੰ ਤਾਂ ਬਣਨਾ ਹੀ ਬਣਨਾ ਹੈਗਾ, ਤੇ ਕਿਉਂਕਿ ਇਹ ਵਰਕ ਹੀ ਬਹੁਤ ਜ਼ਿਆਦਾ ਸੋਹਣਾ ਹੈਗਾ। ਤੁਸੀਂ ਵੀ ਆਪਣਾ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ ਸੇਮ ਡਿਜ਼ਾਈਨ ਦੇ ਨਾਲ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਵਰਕ ਵਗੈਰਾ ਦੀ ਜਿਹੜੀ ਪੂਰੀ ਡਿਟੇਲ ਹੈ ਵੀਡੀਓ ਵਿੱਚ ਦੱਸ ਚੁੱਕੇ ਹਾਂਗੇ ਵੀ ਕਿੱਦਾਂ ਤੁਸੀਂ ਆਪਣਾ ਵਰਕ ਐਡ ਕਰਵਾਉਣਾ, ਸਕਿਪ ਕਰਵਾਉਣਾ, ਕਿੱਦਾਂ ਤੁਸੀਂ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਿੱਦਾਂ ਫੈਬਰਿਕ ਦੇ ਨਾਲ ਦਾ ਦੁਪੱਟਾ ਲਗਵਾਉਣਾ ਗਾ ਜਾਂ ਤੁਸੀਂ ਹੋਰ ਦੁਪੱਟਾ ਡਾਈ ਕਰਵਾਉਣਾ ਹਨਾ, ਕਿ ਜਿੱਦਾਂ ਤੁਸੀਂ ਚਾਹੋ ਦੁਪੱਟੇ ਦੀ ਸਾਰੀ ਫਿਨਿਸ਼ਿੰਗ ਵਗੈਰਾ ਵੀ ਤੁਹਾਡੇ ਅਕੋਰਡਿੰਗ ਹੀ ਹੋਊਗੀ ਹਨਾ। ਜਿਵੇਂ ਤੁਸੀਂ ਚਾਹੋ ਆਪਣਾ ਸਾਰਾ ਸੂਟ ਜਿਹੜਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ, ਤੇ ਆਪਣਾ ਜਿਹੜਾ ਆਰਡਰ ਸਾਨੂੰ WhatsApp ਤੇ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।